ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਦੋਸਤੋ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇਹਨਾਂ ਦੇ ਵਿੱਚ ਆਪਾਂ ਤੁਹਾਨੂੰ 9 ਤੋਂ 10 ਮੱਝਾਂ ਦਿਖਾਵਾਂਗੇ। ਸੋ ਚਾਰ ਦੋਸਤੋ ਵਹਿੜਾਂ ਹਨ। ਵੀਰ ਹੋਣਾ ਦਾ ਜਿਹੜਾ ਵਪਾਰ ਦਾ ਕੰਮ ਆ, ਪਸ਼ੂ ਹਰ ਇੱਕ ਦੀ ਡਿਟੇਲ ਆ ਦੋਸਤੋ ਆਪਾਂ ਤੁਹਾਡੇ ਨਾਲ ਵੀਰ ਹੋਣਾ ਤੋਂ ਜਿਹੜਾ ਪੁੱਛ ਕੇ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਜਿਹੜੇ ਕੰਟੈਕਟ ਨੰਬਰ ਵੀ ਦੇਵਾਂਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਕਿਸੇ ਟਾਈਮ ਵੀ ਵੀਰ ਹੋਣਾ ਦੇ ਨਾਲ ਗੱਲਬਾਤ ਕਰਕੇ ਜਿਹੜਾ ਪਸ਼ੂ ਖਰੀਦ ਸਕਦੇ ਹੋ। ਸੋ ਦੋਸਤੋ, ਪਸ਼ੂ ਇਹਨਾਂ ਦੇ ਵਿੱਚੋਂ ਹਰ ਇੱਕ ਤਰ੍ਹਾਂ ਦਾ ਮਿਲ ਜੂਗਾ। ਤਕਰੀਬਨ 10 ਲੀਟਰ ਤੋਂ ਲੈ ਕੇ ਦੋਸਤੋ 13-14 ਲੀਟਰ ਦੀ ਜਿਹੜੀ ਮਿਲਕ ਦੀ ਚੁਆਈ ਵਾਲਾ ਤੁਹਾਨੂੰ ਪਸ਼ੂ ਮਿਲ ਜਾਵੇਗਾ। ਬਾਕੀ ਜਿਹੜੀ ਚੁਆਈ ਆ, ਤੁਸੀਂ ਸੰਤੁਸ਼ਟੀ ਆ, ਤਸੱਲੀ ਆ, ਆਪਣੀ ਮੌਕੇ ਤੇ ਪਹੁੰਚ ਕੇ ਜ਼ਰੂਰ ਕਰ ਸਕਦੇ ਹੋ। ਸੋ ਬਿਲਕੁਲ ਤਾਜ਼ੇ ਸੂਏ ਪਸ਼ੂ ਨੇ। ਬਾਕੀ ਵੀਰ ਹੋਣਾ ਦੇ ਨਾਲ ਗੱਲਬਾਤ ਕਰ ਲੈਂਦੇ ਆ, ਚੱਲਦੇ ਆ ਵੀਰ ਹੋਣਾ ਦੇ ਕੋਲ। ਸੋ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸੋ ਵੀਰ ਜੀ, ਇੱਕ ਤਾਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਿਓ।
ਮਨਦੀਪ ਸਿੰਘ।
ਠੀਕ ਆ। ਸੋ ਮਨਦੀਪ ਸਿੰਘ ਵੀਰ ਜੀ, ਜਿਹੜਾ ਏਰੀਆ ਪੈ ਗਿਆ, ਪਿੰਡ ਕਿਹੜਾ ਪੈ ਗਿਆ ਆਪਣਾ?
ਪਿੰਡ ਮੰਡਿਆਲਾ, ਜ਼ਿਲ੍ਹਾ ਅੰਮ੍ਰਿਤਸਰ।
ਤਹਿਸੀਲ ਵੀ?
ਤਹਿਸੀਲ ਵੀ ਅੰਮ੍ਰਿਤਸਰ।
ਠੀਕ ਆ। ਸੋ ਵੀਰ ਜੀ, ਜਿਹੜੀ ਪਿੰਡ ਦੀ ਲੋਕੇਸ਼ਨ ਪੈ ਗਈ ਆ ਤੇ ਮਾੜੀ ਡਿਟੇਲ ਵਾਈਜ਼ ਆਪਣੇ ਵੀਰਾਂ ਨੂੰ ਦੱਸ ਦਈਏ, ਕਿਉਂਕਿ ਜਿਹਨੇ ਦੂਰੋਂ ਨੇੜਿਓਂ ਆਉਣਾ ਉਹਨੂੰ ਕੋਈ ਤਕਲੀਫ ਨਾ ਆਵੇ ਆਉਣ ਤੇ ਇੱਥੇ।
ਜੇ ਤੇ ਵੀਰ ਜੀ ਅੰਮ੍ਰਿਤਸਰ ਆਉਣਾ, ਝਬਾਲ ਇੱਥੇ ਬੋੜੂ ਪੁਲ, ਫਤਾਹਪੁਰ ਜੇਲ੍ਹ ਦੇ ਲਾਗੇ।
ਜੀ। ਜੀ। ਜੀ ਜੀ।
ਤੇ ਜੇ ਆਉਣਾ ਤਰਨ ਤਾਰਨ, ਤੇ ਫੇਰ ਆਉਣਾ ਆਪਣਾ ਤਰਨਤਾਰਨ ਅੰਮ੍ਰਿਤਸਰ ਰੋਡ ਚ ਪਿੰਡ ਚੱਬਾ, ਬਾਬਾ ਨੋਹਰ ਸਿੰਘ ਦੇ ਸਮਾਧੇ ਤੇ ਆਣ ਕੇ।
ਠੀਕ ਆ। ਸੋ ਵੀਰ ਜੀ, ਇੱਕ ਮੰਡਿਆਲੇ ਪਿੰਡ ਦੇ ਨਾਲ ਲੱਗਦੇ ਪਿੰਡ ਕਿਹੜੇ ਕਿਹੜੇ ਆ ਗਏ ਆ ਜੀ?
ਨਾਲ ਲੱਗਦੇ ਚੱਬਾ, ਗਰਵਾਲੀ, ਟਿੱਬਣ, ਬੋੜੂ, ਪੰਡੋਰੀਆਂ, ਮੰਨਣ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ, ਠੀਕ ਆ।
ਹਾਂਜੀ, ਗੋਲਵਾੜਾ।
ਠੀਕ ਆ।
ਹਾਂਜੀ।
ਸੋ ਕਿਸਾਨ ਵੀਰੋ, ਜਿਹੜਾ ਅੰਮ੍ਰਿਤਸਰ ਡਿਸਟ੍ਰਿਕਟ ਲੱਗਦੀ ਆ ਇਸ ਪਿੰਡ ਨੂੰ, ਮੰਡਿਆਲਾ ਪਿੰਡ ਆ, ਵੀਰ ਹੋਣਾ ਦੱਸਤਾ, ਬਾਕੀ ਨਾਲ ਲੱਗਦੇ ਪਿੰਡ ਵੀ ਤੁਹਾਨੂੰ ਦੱਸ ਦਿੱਤੇ ਨੇ। ਸੋ ਵੀਰ ਹੋਣਾ ਦੇ ਕੋਲ ਜਿਹੜੇ ਪਸ਼ੂ ਨੇ, ਚੱਲਦੇ ਆ, ਪੁੱਛ ਲੈਂਦੇ ਆ ਕੀ ਡਿਟੇਲ ਹੈਗੀ ਆ। ਸੋ ਵੀਰ ਜੀ, ਇੱਕ ਜ਼ਰੂਰੀ ਜਿਹੜਾ ਕੰਮ, ਆਪਣਾ ਕੰਮ ਜਿਹੜਾ ਵਪਾਰ ਦਾ ਹੀ ਹੈ ਜ਼ਿਆਦਾ?
ਹਾਂਜੀ ਹਾਂਜੀ।
ਠੀਕ ਆ। ਸੋ ਵਪਾਰ ਦਾ ਕਿਸਾਨ ਵੀਰੋ ਵੀਰ ਹੋਣਾ ਦਾ ਕੰਮ ਆ। ਸੋ ਵੀਰ ਜੀ, ਜਿਹੜੀ ਆਪਣੀ ਪਹਿਲੇ ਨੰਬਰ ਤੇ ਇਹ ਝੋਟੀ ਖੜੀ, ਇਹਦੀ ਆਪਣਾ ਨੂੰ ਦੱਸ ਦਿਓ ਡਿਟੇਲ, ਕਿੰਨਵਾਂ ਸੂਆ ਸੂਈ ਹੈ ਜੀ?
ਇਹ ਵੀਰ ਜੀ ਦੂਜਾ ਸੂਆ ਸੂਈ ਆ।
ਠੀਕ ਹੈ ਜੀ।
11 ਕਿਲੋ ਦੁੱਧ ਆ ਲੀਟਰ ਵਾਲਾ।
ਠੀਕ ਹੈ ਜੀ।
ਹਾਂਜੀ।
ਤੇ ਮਗਰ ਬੱਚਾ ਵੀਰ ਜੀ ਦੇ ਕੀ ਆ ਗਿਆ?
ਮਗਰ ਕੱਟਾ ਜਿਓ।
ਠੀਕ ਹੈ ਜੀ।
ਹਾਂਜੀ।
ਮਗਰ ਦੋਸਤੋ ਇਹਦੇ ਕੱਟਾ ਆ ਗਿਆ। ਪਹਿਲੇ ਨੰਬਰ ਤੇ ਜਿਹੜੀ ਤੁਸੀਂ ਮੱਝ ਦੇ ਆਪਣਾ ਝੋਟੀ ਦੇਖ ਰਹੇ ਜੇ, ਤੇ ਸੂਆ ਕਿੰਨਵਾਂ ਦੱਸਿਆ ਜੀ?
ਦੂਜਾ।
ਦੂਜਾ ਸੂਆ ਦੱਸਿਆ। ਸੋ ਵੀਰ ਜੀ, ਦੁੱਧ ਮਿਣਤੀ ਵਾਲਾ ਹੀ ਹੈ ਬਿਲਕੁਲ ਕੰਡੇ ਵਾਲਾ?
ਕੋਈ ਵੀਰ ਜੀ ਆਣ ਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਖੜੇ ਆ।
ਠੀਕ ਆ। ਸੋ ਵੀਰ ਜੀ, ਇੱਕ ਇਹਨਾਂ ਦਾ ਜਿਹੜੇ ਮੁੱਲ ਵੀ ਆਪਾਂ ਨੂੰ ਜ਼ਰੂਰ ਦੱਸ ਦਿਓ, ਪਹਿਲੇ ਨੰਬਰ ਤੇ ਜਿਹੜੀ ਆਪਣੀ ਖੜੀ ਝੋਟੀ।
ਵੀਰ ਜੀ ਇਹਦਾ ਮੁੱਲ ਦੇਣ ਲੈਣ ਵਾਲਾ 70,000।
70,000 ਚ ਦੇ ਦੋਗੇ ਹੈ?
ਹਾਂਜੀ ਹਾਂਜੀ।
ਸੋ ਬਾਕੀ ਫਿਰ ਵੀ 70,000 ਦੇਣ ਲੈਣੀ ਹੈ ਵੀ ਜਾਂ ਘਰੇ ਆਇਆ ਤਾਂ ਥੋੜਾ ਬਹੁਤਾ 19 21 ਹੋ ਜਾਏਗਾ?
ਕਰ ਦਾਂਗੇ, ਮਾਨ ਤਾਨ ਕਰ
ਠੀਕ ਹੈ ਵੀਰ ਜੀ, ਠੀਕ ਆ। ਸੋ ਇਹਨੂੰ ਆਪਾਂ ਥੋੜਾ ਜਿਹਾ ਖੋਲ ਕੇ ਵਿਖਾਈ ਦਈਏ ਜੀ।
ਆ ਜਾ ਜੀ।
ਹਾਂਜੀ।
ਬਾਕੀ ਦੋਸਤੋ ਤੁਸੀਂ ਵੇਖ ਸਕਦੇ ਹੋ ਕੁੰਡਾ ਸਿੰਗ ਆ, ਝੋਟੀ ਵਧੀਆ ਹੈਗੀ ਹੈ। ਜਿਹੜੀ ਅਡਰ ਦੀ ਕੁਆਲਿਟੀ ਉਹ ਤੁਸੀਂ ਵੀਡੀਓ ਦੇ ਵਿੱਚ ਵੇਖ ਕੇ ਚੈੱਕ ਕਰ ਸਕਦੇ ਹੋ। ਬਿਲਕੁਲ ਮੁੱਠੀ ਵਾਲਾ ਥਣ ਆ ਦੋਸਤੋ, ਬਰਾਬਰ ਥਣ ਲੱਗਾ ਹੈਗਾ। ਚਲੋ ਲਿਓ ਵੀਰ ਜੀ, ਲਿਓ। ਠੀਕ ਆ। ਸੋ ਵਧੀਆ ਥਣ ਲੇਵਾ ਕਿਸਾਨ ਵੀਰੋ। ਬਾਕੀ ਜਿਹੜੀ ਤਸੱਲੀ ਆ ਤੁਸੀਂ ਮੌਕੇ ਤੇ ਆਪਣੀ ਪਹੁੰਚ ਕੇ ਜ਼ਰੂਰ ਕਰਨੀ। ਠੀਕ ਆ, ਠੀਕ ਆ। ਸੋ ਵੀਰ ਜੀ, ਆ ਦੂਜੇ ਨੰਬਰ ਤੇ ਜਿਹੜੀ ਆਪਣੀ ਝੋਟੀ ਆ, ਇਹਦੀ ਵੀ ਡਿਟੇਲ ਦੱਸ ਹੀ ਦਈਏ।
ਇਹ ਵੀਰ ਜੀ ਪਹਿਲਣ ਸੂਈ ਜੇ ਤੇ ਮੈਲਾ ਡਈ ਮਾਰਨ, ਬੱਚਾ ਮਰ ਗਿਆ।
ਠੀਕ ਹੈ ਜੀ। ਅੱਛਾ, ਬੱਚਾ ਇਹਦਾ ਮਰਿਆ ਹੋਇਆ।
ਹਾਂਜੀ।
ਠੀਕ ਹੈ। ਤੇ ਇਹ ਕਿੰਨੇ ਕੁ ਦਿਨ ਦਾ ਸੂਆ ਇਹਨੂੰ?
ਇਹਨੂੰ ਸੂਈ ਨੂੰ ਅੱਜ 10 ਦਿਨ ਹੋ ਗਏ ਜੀ।
10 ਦਿਨ ਹੋ ਗਏ। ਤੇ ਦੁੱਧ?
ਹਾਂਜੀ, ਮੈਲਾ ਡਈ ਜੇ ਮਾਰਨ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ। ਸੋ ਕਿਸਾਨ ਵੀਰੋ, 10 ਕੁ ਦਿਨ ਹੋਏ ਆ ਸੂਈ ਨੂੰ, ਮਗਰ ਬੱਚਾ ਜਿਹੜਾ ਵੀਰ ਹੁਣਾਂ ਦੱਸਿਆ, ਇਸ ਦਾ ਜਿਹੜਾ ਬੱਚਾ ਸੀ ਮਗਰੋਂ ਮਰਿਆ ਤੇ ਮੈਲਾ ਤੁਰੀ ਹੈ ਹਜੇ, ਮੈਲਾ ਮਾਰਨ ਡਈ ਹੈ, ਤੁਸੀਂ ਵੇਖ ਸਕਦੇ ਹੋ। ਤਕਰੀਬਨ ਵੀਰ ਜੀ ਦੁੱਧ ਕਿੰਨਾ ਦੱਸਿਆ ਜੇ?
10 ਲੀਟਰ ਵੀਰ ਜੀ ਮਰਾਮ ਦੋ ਟਾਈਮ ਦਾ।
ਠੀਕ ਆ, 10 ਲੀਟਰ ਦੁੱਧ ਜਿਹੜਾ ਕਿਸਾਨ ਵੀਰੋ ਆ ਤੁਹਾਨੂੰ ਰੈਡੀ ਮਿਲੇਗਾ ਇਸ ਦੇ ਥੱਲਿਓਂ। ਸੋ ਵੀਰ ਜੀ, ਇਹਦਾ ਮੁੱਲ ਵੀ ਆਪਾਂ ਨੂੰ ਜ਼ਰੂਰ ਦੱਸ ਦਿਓ।
ਇਹਦਾ ਮੁੱਲ ਵੀਰ ਜੀ 75,000।
ਠੀਕ ਆ, 75,000 ਜਿਹੜਾ ਕਿਸਾਨ ਵੀਰੋ ਇਸ ਦਾ ਜਿਹੜਾ ਮੁੱਲ ਆ ਵੀਰ ਹੋਣਾਂ ਕੀਤਾ। ਸੋ ਪਸ਼ੂ ਹਰ ਇੱਕ ਦੇ ਵਿੱਚੋਂ ਜਿਹੜਾ ਮਾਣ ਤਾਨ ਕੀਤਾ ਜਾਵੇਗਾ ਮੌਕੇ ਤੇ ਜਦੋਂ ਤੁਸੀਂ ਪਹੁੰਚੇ। ਪਹਿਲਾਂ ਆਪਣੀ ਜਿਹੜੀ ਚੁਆਈ ਕਰਕੇ ਇੱਕ ਡੰਗ ਦੀ ਦੂਰੋਂ ਨੇੜਿਓਂ ਆਉਣਾ ਤੁਸੀਂ, ਇੱਕ ਡੰਗ ਦੀ, ਦੋ ਡੰਗ ਦੀ ਜੇ ਨੇੜੇ ਬੰਨੇ ਹੈਗੇ ਤੇ ਚੁਆਈ ਕਰਕੇ ਜ਼ਰੂਰ ਤੁਸੀਂ ਚੈੱਕ ਪਾਸ ਕਰ ਸਕਦੇ ਹੋ ਆਪਣੀ। ਬਾਕੀ ਥਣ ਲੇਵਾ ਦੋਸਤੋ ਬਿਲਕੁਲ ਇਸੇ ਦਾ ਵੀ ਦੋਸਤੋ ਬਿਲਕੁਲ ਸਾਫ਼ ਹੈਗਾ, ਕੋਈ ਬਾਈ ਸ਼ੈਲਾ ਕੰਮ ਹੈ ਨਹੀਂਗਾ। ਬਾਕੀ ਜਿਹੜੀ ਤੁਸੀਂ ਜ਼ਰੂਰ ਵੇਖ ਸਕਦੇ ਹੋ। ਮੋੜ ਦੋ ਵੀਰ ਜੀ, ਮੋੜ ਦੋ। ਠੀਕ ਹੈ, 75,000 ਮੁੱਲ ਦੱਸਿਆ ਨਾ ਦੂਜੇ ਨੰਬਰ ਦਾ?
ਹਾਂਜੀ ਹਾਂਜੀ।
ਠੀਕ ਆ। ਸੋ ਵੀਰ ਜੀ, ਤੀਜੇ ਨੰਬਰ ਤੇ ਜੇ ਇਸ ਮੱਝ ਦੀ ਗੱਲ ਕਰੀਏ ਤੇ ਕਿੰਨਵਾਂ ਸੂਆ ਅੱਗੇ ਸੂਈ ਹੈ ਜੀ?
ਇਹਦਾ ਵੀਰ ਜੀ ਤੀਜਾ ਸੂਆ ਜੀ, 14 ਲੀਟਰ ਦੁੱਧ ਤਿਆਰ ਜੀ।
ਠੀਕ ਹੈ ਜੀ। 14 ਲੀਟਰ ਹੈ ਜੀ?
ਹਾਂਜੀ, ਤੇ 10 ਦਿਨ ਹੋਏ ਸੂਈ ਨੂੰ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ 10 ਦਿਨ ਹੋ ਗਏ ਨੇ ਸੂਈ ਨੂੰ ਤੇ 14 ਲੀਟਰ ਬਿਲਕੁਲ ਵੀਰ ਹੋਣਾਂ ਦੱਸਿਆ ਵੀ ਦੁੱਧ ਰੈਡੀ ਹੈਗਾ। ਤੇ ਬਾਕੀ ਜਿਹੜਾ ਥਣ ਹਵਾਨਾ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ। ਠੀਕ ਆ। ਸੋ ਵੀਰ ਜੀ, ਇਹਦਾ ਜਿਹੜਾ ਮੁੱਲ ਉਹ ਵੀ ਦੱਸ ਦਿਓ ਆਪਾਂ ਨੂੰ ਕਿੰਨਾ ਹੈ ਜੀ?
ਇਹਦਾ ਮੁੱਲ 85,000 ਵੀਰ।
85,000 ਰੁਪਈਆ ਜਿਹੜਾ ਕਿਸਾਨ ਵੀਰੋ ਇਸ ਦਾ ਮੁੱਲ ਆ। 14 ਲੀਟਰ ਬਿਲਕੁਲ ਜਿਹੜਾ ਨੈਟ ਦੁੱਧ ਤਿਆਰ ਆ। ਆਜੋ ਲੈ ਆਈਏ, ਮੋੜ ਲਈਏ ਵੀਰ ਜੀ, ਮੋੜ ਦਈਏ, ਮੋੜ ਦਈਏ। ਲੈ ਚਲੋ ਜੀ।
ਕੋਈ ਨੀ ਯਾਰ, ਹੁਣ ਡੰਗਰਾਂ ਦਾ ਸੂਆ।
ਬਾਕੀ ਕਿਸਾਨ ਵੀਰੋ ਥੋੜ੍ਹੀ ਜਿਹੀ ਵੀਡੀਓ ਲੰਬੀ ਹੋ ਸਕਦੀ ਹੈ ਕਿਉਂਕਿ ਪਸ਼ੂ 9 ਤੋਂ 10 ਜਿਹੜੀਆਂ ਮੱਝਾਂ ਨੇ, ਇਹਨਾਂ ਦੀ ਜਿੰਨੀ ਵੀ ਡਿਟੇਲ ਹੈਗੀ ਹੈ ਨਾਰਮਲੀ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਜਿਹੜੀ ਆ ਨੰਬਰਾਂ ਤੇ ਤੁਸੀਂ ਵੀਰ ਉਹਨਾਂ ਨਾਲ ਕੰਟੈਕਟ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ ਜੇ ਕੋਈ ਵਿੱਚ ਅਧੂਰੀ ਰਹਿ ਜਾਂਦੀ ਆ।
ਸੋ 14 ਲੀਟਰ ਇਹ ਤੀਜੇ ਨੰਬਰ ਦੀ ਜਿਹੜੀ ਮੱਝ ਦਾ ਦੋਸਤੋ ਵੀਰ ਹੋਣਾ ਜਿਹੜਾ ਦੱਸਿਆ ਤੇ 85,000 ਰੁਪਈਆ ਜਿਹੜਾ ਇਸ ਦਾ ਮੁੱਲ ਆ। ਤੇ ਮਗਰ ਵੀਰ ਜੀ ਦੇ ਬੱਚਾ ਕੀ ਆ ਗਿਆ?
ਕੱਟੀ।
ਮਗਰ ਕੱਟੀ ਆ ਗਈ ਕਿਸਾਨ ਵੀਰੋ। ਤੇ ਚੌਥੇ ਨੰਬਰ ਤੇ ਦੋਸਤੋ ਜਿਹੜੀ ਤੁਹਾਨੂੰ ਆਪਾਂ ਮੱਝ ਦਿਖਾਉਣੀ ਆ। ਸੋ ਵੀਰ ਜੀ,
ਇਹਦੇ ਥੱਲੇ ਵੀਰ ਜੀ ਦੁੱਧ 15 ਲੀਟਰ, 20 ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਤੇ ਤੀਜਾ ਸੂਆ ਜੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਤੀਜਾ ਸੂਆ ਤੇ 15 ਲੀਟਰ ਦੋਸਤੋ ਜਿਹੜਾ ਬਿਲਕੁਲ ਦੁੱਧ ਤਿਆਰ ਹੈ। ਹਵਾਨੇ ਦੀ ਜਿਹੜੀ ਬਣਤਰ ਆ, ਸ਼ੇਪ ਤੁਸੀਂ ਵੇਖ ਕੇ ਜ਼ਰੂਰ ਚੈੱਕ ਕਰ ਸਕਦੇ ਹੋ। ਸੋ ਦੋਸਤੋ ਗਾਰਡ ਤੇ ਪਿੱਛੇ ਨੂੰ ਜਿੰਨੇ ਹਵਾਨੇ ਦੀ ਬਣਤਰ ਬਣੀ ਆ, ਉਸ ਤੋਂ ਤੁਸੀਂ ਅੰਦਾਜ਼ਾ ਵੀ ਲਗਾ ਸਕਦੇ ਹੋ। ਬਾਕੀ ਆਪਣੀ ਚੁਆਈ ਤਸੱਲੀ ਨਾਲ ਮੌਕੇ ਤੇ ਪਹੁੰਚ ਕੇ ਜ਼ਰੂਰ ਕਰ ਸਕਦੇ ਹੋ। 15 ਲੀਟਰ ਦੋਸਤੋ ਇਸ ਮੱਝ ਦੇ ਥੱਲੇ ਦੁੱਧ ਹੈਗਾ। ਠੀਕ ਹੈ ਜੀ। ਬਾਕੀ ਥਣ ਲੇਵਾ ਦੋਸਤੋ ਚੰਗਾ, ਤੁਹਾਨੂੰ ਆਪ ਹੀ ਦੱਸਦਾ ਹੀ ਪਿਆ ਥਣ ਲੇਵਾ ਵੀ 15 ਲੀਟਰ ਦੋਸਤੋ ਜਿਹੜਾ ਬਿਲਕੁਲ ਮੌਕੇ ਦਾ ਦੁੱਧ ਰੈਡੀ ਹੈਗਾ। ਠੀਕ ਆ। ਸੋ ਵੀਰ ਜੀ ਦਾ ਮੁੱਲ ਕਿੰਨਾ ਦੱਸਿਆ ਸੀਗਾ?
ਇਹਦਾ ਮੁੱਲ ਵੀਰ ਜੀ ਲੱਖ ਰੁਪਏ।
ਲੱਖ ਰੁਪਈਆ ਪੂਰੀ ਡਿਮਾਂਡ ਆ ਨਾ ਜੀ, ਬਾਕੀ ਮਾਨਤਾਨ ਹੋ ਜਾਏਗਾ ਮੌਕੇ ਤੇ।
ਹਾਂਜੀ, ਮਾਨ ਤਾਨ।
ਠੀਕ ਆ। ਸੋ ਇੱਕ ਪੰਜਵੇਂ ਨੰਬਰ ਤੇ ਜਿਹੜਾ ਵੀਰ ਜੀ ਮੱਝ ਹੈਗੀ ਆ, ਇਹਦੀ ਵੀ ਦੱਸ ਦਈਏ ਜੀ।
ਇਹਦਾ ਵੀਰ ਜੀ ਤੀਜਾ ਸੂਆ।
ਤੀਜਾ ਸੂਆ ਜੀ।
ਹਾਂਜੀ, ਤੇ 4 ਦਿਨ ਹੋਏ ਸੂਈ ਨੂੰ, 11 ਲੀਟਰ ਦੁੱਧ ਤਿਆਰ ਆ ਬੌਲਾ।
ਠੀਕ ਆ। 11 ਲੀਟਰ ਤਿਆਰ ਹੈ ਜੀ। 11 ਲੀਟਰ ਬੌਲਾ ਤੀਜੇ ਦਿਨ ਦਾ ਹੈ ਨਾ ਜੀ।
ਹਾਂਜੀ ਹਾਂਜੀ, ਮਗਰ ਕੱਟਾ ਹੈ।
ਠੀਕ, ਮਗਰ ਬੱਚਾ ਕੀ ਆ ਗਿਆ ਜੀ? ਮਗਰ ਕੱਟਾ ਆ ਗਿਆ ਦੋਸਤੋ। ਤੇ ਬਿਲਕੁਲ ਤੁਸੀਂ ਆਪਣੀ ਚਵਾਈ ਜਿਹੜੀ ਆ, ਜਿੱਦਾਂ ਦੇ ਪਸ਼ੂ ਦੀ ਤੁਹਾਡੀ ਚੁਆਇਸ ਹੈਗੀ ਆ, ਤੁਸੀਂ ਬਿਲਕੁਲ ਚਵਾਈ ਕਰ ਸਕਦੇ ਹੋ। ਚਵਾਈ ਦੇ ਵਿੱਚ ਕੋਈ ਫਰਕ ਨਹੀਂ ਨਿਕਲਦਾ। ਨਾਰਮਲੀ ਵੀਰ ਹੋਣਾ ਦਾ ਡੇਲੀ ਦਾ ਕੰਮ ਆ, ਵਪਾਰ ਦਾ ਕੰਮ ਆ, ਕੋਈ ਜ਼ਿਆਦਾ ਫਰਕ ਨਹੀਂ ਨਿਕਲਦਾ, ਥੋੜ੍ਹਾ ਬਹੁਤਾ ਕੋਈ ਅੱਗਾ ਪਿੱਛਾ ਹੋ ਸਕਦਾ। ਬਾਕੀ ਜਿਹੜਾ ਦੁੱਧ ਦੱਸਿਆ ਜਾ ਰਿਹਾ, ਇਹ ਬਿਲਕੁਲ ਤੁਹਾਨੂੰ ਜਿਹੜਾ ਇੱਥੇ ਚਵਾਈ ਦੇ ਟਾਈਮ ਮਿਲੇਗਾ। 11 ਲੀਟਰ ਜਿਹੜਾ ਦੁੱਧ ਵੀਰਿਓ ਕੋਈ ਵੀ ਚੋ ਸਕਦਾ ਇਸ ਪੰਜਵੇਂ ਨੰਬਰ ਵਾਲੀ ਮੱਝ ਦੇ ਥੱਲਿਓ। ਠੀਕ ਹੈ ਵੀਰ ਜੀ। ਤੇ ਇਹਦੇ ਕਿੰਨਾ ਕੁ ਪ੍ਰਾਈਸ ਰੱਖਿਆ, ਮੁੱਲ ਕਿੰਨਾ ਕੀਤਾ ਜੀ?
ਇਹਦਾ ਵੀਰ ਜੀ ਇੱਕ ਵੀਹ।
1.20 ਆ ਜੀ।
ਹਾਂਜੀ, ਮਾਨ ਤਾਨ ਕਰ ਦਾਂਗੇ ਮੌਕੇ।
ਠੀਕ ਆ। ਸੋ ਇੱਕ ਛੇਵੇਂ ਨੰਬਰ ਤੇ ਕਿਸਾਨ ਵੀਰੋ ਜਿਹੜੀ ਬੂਰੀ ਆ ਗਈ ਹੈ ਮੱਝ, ਤੇ ਇਹਦੀ ਵੀ ਆਪਾਂ ਵੀਰ ਉਹਨਾਂ ਤੋਂ ਡਿਟੇਲ ਪੁੱਛ ਹੀ ਲੈਣੇ। ਵੀਰ ਜੀ, ਕਿੰਨਵਾਂ ਸੂਆ ਸੂਈ ਏ?
ਇਹਦਾ ਵੀਰ ਜੀ ਦੂਜਾ ਸੂਆ।
ਅੱਛਾ ਜੀ,
ਹਾਂਜੀ, ਮਗਰ ਕੱਟੀ ਜੇ, ਮਹੀਨਾ ਹੋ ਗਿਆ ਸੂਈ।
ਇਹ ਮਹੀਨਾ ਹੋ ਗਿਆ ਸੂਏ ਨੂੰ ਹੈ।
ਹਾਂਜੀ
ਤੇ ਦੁੱਧ ਇਹਦੇ ਥੱਲੇ ਵੀਰ ਕਿੰਨਾ ਤਿਆਰ ਹੈ?
ਵੀਰ ਜੀ, ਇਹ ਮਹੀਂ ਥੱਲੇ ਦੁੱਧ ਹੀ 13-14 ਕਿਲੋ, ਮਹੀਂ ਡਾਊਨ ਹੋ ਗਈ, ਹੁਣ 9 ਕਿਲੋ ਲੀਟਰ ਵਾਲਾ ਦੁੱਧ ਹੈ ਮਹੀਂ।
ਠੀਕ ਹੈ ਜੀ। ਸੋ ਕਿਸਾਨ ਵੀਰੋ ਬੂਰੀ ਤੁਸੀਂ ਝੋਟੀ ਇਹ ਮੱਝ ਵੇਖ ਸਕਦੇ ਹੋ, ਮਗਰ ਕੱਟੀ ਆ। ਇੱਕ ਮਹੀਨਾ ਵੀਰ ਹੋਣਾ ਦੱਸਿਆ ਵੀ ਸੂਏ ਨੂੰ ਹੋ ਗਿਆ ਇੱਕ ਮਹੀਨਾ, ਤੇ 14 13 14 ਲੀਟਰ ਦੁੱਧ ਸੀਗਾ, ਤੇ ਥੋੜ੍ਹਾ ਜਿਹਾ ਢਿੱਲਾ ਮੱਠਾ ਹੋਣ ਕਰਕੇ ਦੋਸਤੋ ਇਸ ਟਾਈਮ ਜਿਹੜਾ ਦੁੱਧ ਆ 9 ਲੀਟਰ ਬਿਲਕੁਲ ਇਸ ਦੇ ਥੱਲਿਓਂ ਤੁਹਾਨੂੰ ਰੈਡੀ ਮਿਲੇਗਾ। 9 ਲੀਟਰ ਹੀ ਕਿਹਾ ਨਾ ਵੀਰ ਜੀ?
ਹਾਂਜੀ ਹਾਂਜੀ
9 ਲੀਟਰ ਜਿਹੜਾ ਬਿਲਕੁਲ ਦੁੱਧ ਤੁਹਾਨੂੰ ਰੈਡੀ ਮਿਲੇਗਾ। ਬੂਰੀ ਦੋਸਤੋ ਇਹ ਜਿਹੜੀ ਝੋਟੀ ਹੈਗੀ ਆ, ਚੰਗਾ ਪੱਖ ਰੱਖਦੀ ਆ ਦੋਸਤੋ। ਜਿਹੜਾ ਸਰੀਰਕ ਬਣਤਰ ਆ, ਪੁੱਠਿਆਂ ਪੱਠਿਆਂ ਦੀ ਚੜਾਈ ਹੈ ਦੋਸਤੋ, ਖੁੱਡੇ ਖਾਡੇ ਵਧੀਆ ਚੰਗੇ ਉਚਾਈ ਹੈਗੀ ਆ। ਕੋਈ ਛੋਟੀ ਜੀ ਦੋਸਤੋ ਇਹ ਝੋਟੀ ਨਹੀਂ। ਵੀਰ ਹੋਣਾ ਕੋਲ ਜਿੰਨੇ ਵੀ ਪਸ਼ੂ ਆ ਦੋਸਤੋ ਬਿਲਕੁਲ ਤਕਰੀਬਨ ਸਾਰੇ ਇੱਕੋ ਲੈਂਥ ਹਾਈਟ ਦੇ ਹਨ। ਬਾਕੀ ਜਿਵੇਂ ਤਾਂ ਤੁਹਾਨੂੰ ਪਸ਼ੂ ਆਉਂਦਾ ਪਸੰਦ, ਜ਼ਰੂਰ ਖਰੀਦ ਸਕਦੇ ਹੋ। ਮਗਰ ਜਿਹੜਾ ਬੱਚਾ ਇਸ ਦੇ ਕਾਫ ਆ, ਉਹ ਕੱਟੀ ਆ। ਸੋ ਇਹਦਾ ਮੁੱਲ ਕਿੰਨਾ ਬੂਰੀ ਦਾ ਜੀ?
ਬੂਰੀ ਦਾ ਵੀਰ ਜੀ 95 ਆ।
95,000 ਰੁਪਈਆ ਜਿਹੜਾ ਕਿਸਾਨ ਵੀਰੋ ਇਸ ਦਾ ਮੁੱਲ ਆ। ਬਾਕੀ ਹਰ ਇੱਕ ਦੇ ਵਿੱਚੋਂ ਛੋਟ ਮਾਨਤਾਨ ਜ਼ਰੂਰ ਕੀਤਾ ਜਾਵੇਗਾ। ਸੋ ਇੱਕ ਜਿਹੜੀ ਅਗਲੀ ਵੀਰ ਜੀ ਇਹ ਆ ਗਈ ਝੋਟੀ, ਇਹਦੀ ਵੀ ਡਿਟੇਲ ਦੱਸ ਹੀ ਦਈਏ, ਕਿੰਨਵਾਂ ਸੂਆ ਸੂਈ ਹੈ ਤੇ ਕੀ ਥੱਲੇ ਹੈਗਾ?
ਇਹ ਵੀਰ ਜੀ ਪਰਸੋਂ ਸੂਈ ਜੇ, ਮੂੰਹੋਂ ਛਿੱਗੀ ਦੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਪਹਿਲਾਂ ਨਹੀਂ ਸੂਈ ਫਿਰ ਇਹ?
ਨਹੀਂ ਨਹੀਂ, ਦੂਜਾ ਦੂਜਾ ਸੂਆ ਵੀਰ ਜੀ।
ਦੂਜੇ? ਅੱਛਾ ਜੀ, ਦੂਜਾ ਸੂਆ ਸੂਈ ਹੈ ਤੇ ਮਗਰ ਬੱਚਾ ਇਹਦੇ ਕੀ ਆ ਗਿਆ ਜੀ?
ਮਗਰ ਇਹਦੇ ਕੱਟਾ ਜੀ।
ਠੀਕ ਆ, ਇਹਦੇ ਮਗਰ ਕੱਟਾ ਆ ਗਿਆ ਤੇ ਮੂੰਹੋਂ ਦੋਸਤੋ ਜਿਹੜੀ ਛਿੱਗੀ ਹੈਗੀ ਏ। ਤੇ ਦੁੱਧ ਵੀਰ ਜੀ ਕਿੰਨਾ ਦੱਸਿਆ ਜੀ ਇਹਦੇ ਥੱਲੇ?
ਇਹਦੇ ਥੱਲੇ 10 ਲੀਟਰ ਬੋਲਾ ਜੀ।
ਠੀਕ ਹੈ ਜੀ, 10 ਲੀਟਰ ਜਿਹੜਾ ਕਿਸਾਨ ਵੀਰੋ ਇਸ ਦੇ ਥੱਲੇ ਬੌਲਾ ਤੁਹਾਨੂੰ ਮਿਲੇਗਾ।
ਹਾਂਜੀ। ਝੋਟੀ ਡਾਊਨ ਹੋ ਗਈ ਥੋੜਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਸੋ ਚੰਗਾ ਥਣ ਲੇਵਾ ਲੱਗਾ ਵੀਰਿਓ, ਬਾਕੀ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਵੀ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ ਕਿਸਾਨ ਵੀਰੋ। ਬਾਕੀ ਜਿੰਨੀ ਕੁ ਤਸੱਲੀ ਹੈਗੀ ਆ ਤੁਹਾਨੂੰ ਕਰਾ ਦਿੱਤੀ ਆ ਤੇ ਕਰਵਾਈ ਜਾਂਦੇ ਆ, ਤੇ ਅੱਗੇ ਤੁਸੀਂ ਮੌਕੇ ਤੇ ਪਹੁੰਚ ਕੇ ਆਪਣੀ ਜ਼ਰੂਰ ਤਸੱਲੀ ਕਰਿਓ। ਸੋ ਵੀਰ ਜੀ, ਇਹਦੀ ਮੱਝ ਦੀ ਕੀ ਡਿਟੇਲ ਹੈਗੀ ਆ?
ਉਹਦੀ ਵੀਰ ਜੀ ਪ੍ਰਾਈਜ਼ 1.30 ਹੈ, 1.30।
ਉਹਦੀ ਡਿਮਾਂਡ ਕਿੰਨੀ? ਹਾਂਜੀ, ਡਿਮਾਂਡ ਕਿੰਨੀ ਆਪਣੀ? ਇੱਕ ਹੈ 1.30 ਡਿਮਾਂਡ ਆ ਜੀ।
ਹਾਂਜੀ।
ਠੀਕ ਹੈ, ਮਿਲਕ ਕਿੰਨਾ ਕੁ ਕਰ ਦੂਗੀ ਵੀਰ ਜੀ ਫਿਰ ਇਹ?
20 ਕਿਲੋ ਦੁੱਧ ਦੀ ਗਰੰਟੀ ਵੀਰ ਜੀ। ਅੱਗੇ ਮੱਝ ਵੇਚੀ ਉਹਨਾਂ ਕੋਲ, ਜਿੱਥੋਂ ਇਹ ਮਈਆਂ ਆਈਆਂ, 20 ਕਿਲੋ ਦੁੱਧ ਚਵਾ ਕੇ ਵੇਚੀ ਆ।
ਠੀਕ ਹੈ, ਠੀਕ ਹੈ ਜੀ। ਸੋ ਇਹਦੀ ਵੀ ਡਿਟੇਲ ਦੱਸ ਹੀ ਦਈਏ ਵੀਰ ਜੀ, ਇਹ ਵੀ ਝੋਟੀ।
ਇਹ ਵੀਰ ਜੀ ਕੱਲ ਸੂਈ ਦੇ, ਮਗਰ ਕੱਟੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੂਜਾ ਸੂਆ।
ਦੂਜਾ ਸੂਆ ਕਿਸਾਨ ਵੀਰੋ, ਮਗਰ ਕੱਟੀ ਹੈ ਤੇ ਕੱਲ ਸੂਈ ਹੈ ਤਾਜੀ।
ਹਾਂਜੀ।
ਤੇ ਬੌਲੇ ਦੇ ਵਿੱਚ ਵੀਰ ਜੀ ਕਿੰਨਾ ਕੁ ਹੈਗਾ ਹੁਣ ਰੈਡੀ?
ਬੋਲਾ ਵੀਰ ਜੀ 12 ਕਿਲੋ।
12 ਲੀਟਰ ਜਿਹੜਾ ਦੋਸਤੋ ਬੌਲਾ ਹੈਗਾ। ਬਾਕੀ ਜਿਹੜਾ ਥਣ ਲੇਵਾ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ। ਵਧੀਆ ਚੰਗਾ ਦੋਸਤੋ ਮੁੱਠੀ ਵਾਲਾ ਥਣ ਆ। ਬਾਕੀ ਲੰਬਾਈ ਵਿਥਾਂ ਵੁੱਥਾਂ ਵਿਰਲਾਂ ਬਹੁਤ ਜ਼ਿਆਦੀਆਂ ਸੋਹਣੀਆਂ ਨੇ, ਉਹ ਵੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਅੱਛਾ ਵੀਰ ਜੀ, ਇਹਦਾ ਮੁੱਲ ਕੀ ਰੱਖਿਆ ਹੋਇਆ?
ਇਹਦਾ ਮੁੱਲ ਵੀਰ ਜੀ 1.5 ਲੱਖ।
1.5 ਲੱਖ ਹੈ ਜੀ।
ਹਾਂਜੀ।
ਤੇ ਦੁੱਧ ਵੀਰ ਜੀ ਕਿੰਨਾ ਕੁ ਪਾ ਦੇਗੀ ਵੈਸੇ ਤੁਹਾਡੇ ਹਿਸਾਬ ਨਾਲ?
ਇਹ ਦੁੱਧ 17 18 ਕਿਲੋ ਦਊ ਜੀ। ਪਹਿਲਾਂ ਨੇ ਦਿੱਤਾ 18 ਕਿਲੋ, 18 ਕਿਲੋ।
ਠੀਕ ਹੈ ਜੀ। ਇਹ ਦੂਜਾ ਸੂਆ ਹੋਣਾ?
ਹਾਂਜੀ।
ਠੀਕ ਹੈ। ਸੋ ਦੋਸਤੋ ਦੂਜਾ ਸੂਆ ਵੀਰ ਹੋਣਾ ਕੋਲ ਜਿਹੜੀ ਇਹ ਆਪਾਂ ਤੁਹਾਨੂੰ ਝੋਟੀ ਵਿਖਾਈ ਹੈ। ਸੋ ਮੁੱਲ ਜਿਹੜਾ ਵੀਰ 1.5 ਲੱਖ ਕੀਤਾ ਨਾ ਜੀ?
ਹਾਂਜੀ।
ਠੀਕ ਹੈ ਜੀ। ਮਾਨਤਨ ਵੀਰ ਜੀ ਜਿੰਨੇ ਕੁ ਮੱਝਾਂ ਵਿਖਾਈਆਂ ਨੇ ਹੋ ਜਾਏਗਾ ਨਾ ਮੌਕੇ ਤੇ?
ਮਾਨਤਾਨ।
ਠੀਕ ਹੈ। ਸੋ ਬਾਕੀ ਜਿਹੜੀਆਂ ਵਹਿੜਾਂ ਵੀਰ ਹੋਣਾ ਦੇ ਕੋਲ ਜਿਹੜੀਆਂ ਹੈਗੀਆਂ ਨੇ, ਉਹ ਵੀ ਕਿਸਾਨ ਵੀਰੋ ਆਪਾਂ ਤੁਹਾਨੂੰ ਵਿਖਾਈ ਦਿੰਦੇ ਆ। ਸੋ ਵੀਰ ਜੀ, ਪਹਿਲੀ ਵਹਿੜ ਦੀ ਵੀ ਦੇ ਦਈਏ ਜਾਣਕਾਰੀ ਵੀ ਕੀ ਇਹਦੀ ਹੈਗੀ ਡਿਟੇਲ।
ਇਹ ਵੀਰ ਜੀ ਦੂਜਾ ਸੂਆ ਜੇ, ਇਹ ਅੱਜ ਸਵੇਰੇ ਸੂਈ ਜੇ।
ਠੀਕ ਹੈ ਜੀ। ਇਹ ਥੋੜੀ ਕ੍ਰਾਸ ਬਰੀਡ ਵਿੱਚ ਆ ਗਈ ਨਾ?
ਹਾਂਜੀ ਹਾਂਜੀ, ਸਾਹੀਵਾਲ।
ਠੀਕ ਹੈ, ਸਾਹੀਵਾਲ ਦਾ ਦੋਸਤੋ ਜਿਹੜਾ ਕ੍ਰਾਸ ਹੈਗਾ, HF Sahiwal ਦਾ ਕ੍ਰਾਸ ਕਹਿ ਸਕਦੇ ਇਹਨੂੰ ਵੈਸੇ।
ਹਾਂਜੀ।
ਤੇ ਵੀਰ ਜੀ, ਇਹ ਮਗਰ ਇਹਦੇ ਬੱਚਾ ਕੀ ਆ ਗਿਆ?
ਵੱਛਾ।
ਮਗਰ ਬੱਚਾ ਆ ਗਿਆ। ਤੇ ਕਿੰਨੇ ਕੁ ਦਿਨ ਦਾ ਸੂਆ ਇਹਨੂੰ ਸੂਈ ਨੂੰ ਹੋ ਗਿਆ?
ਅੱਜ ਸਵੇਰੇ ਸੂਈ ਵੀਰ ਜੀ ਕੱਲ੍ਹ।
ਅੱਜ ਸਵੇਰੇ ਦੋਸਤੋ ਮਾਰਨਿੰਗ ਟਾਈਮ ਦੀ ਇਹ ਸੂਈ ਆ ਤੇ ਮਗਰ ਬੱਚਾ ਹੈ। ਤੇ ਬੌਲਾ ਵੀਰ ਜੀ ਕਿੰਨਾ ਕੁ ਚੋਇਆ ਸੀ ਸੁਬਾਹ ਕੇ ਅੱਜ?
ਇਹਨੇ ਚੋਇਆ ਵੀਰ ਜੀ 4 ਕਿਲੋ।
4 ਲੀਟਰ ਦੋਸਤੋ ਜਿਹੜਾ ਬੌਲਾ ਵੀਰ ਹੋਣਾ ਸਵੇਰੇ ਚੋਇਆ, ਤੇ ਦੁੱਧ ਤਕਰੀਬਨ 12 ਲੀਟਰ ਉੱਤੋਂ ਪਲੱਸ ਕਰ ਦੂਗੀ।
ਹਾਂਜੀ, 12 13 ਲੀਟਰ ਤੇ।
ਠੀਕ ਹੈ। ਤੇ ਮੁੱਲ ਵੀਰ ਜੀ ਕੀ ਰੱਖੇ ਹੋਏ ਆ?
ਹਾਂਜੀ।
ਮੁੱਲ ਕੀ ਰੱਖਿਆ ਜੀ?
ਮੁੱਲ ਇਹਦਾ 40,000।
ਹੈ ਠੰਡੀ ਸੀਲ ਆ ਵੀਰ?
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਕਿਸਾਨ ਵੀਰੋ, ਵੇਖ ਸਕਦੇ ਤੁਸੀਂ, ਬਿਲਕੁਲ ਠੰਡੀ ਸੀਲ ਹੈਗੀ ਆ, ਸੀਲ ਸਲੱਗ ਪੂਰੀ ਆ। ਤੇ ਮੁੱਲ ਕਿੰਨਾ ਦੱਸਿਆ ਵੀਰ ਜੀ?
40,000।
40,000 ਰੁਪਇਆ ਵੀਰੋ ਜਿਹੜਾ ਇਹਦਾ ਮੁੱਲ ਵੀਰ ਹੋਣਾਂ ਰੱਖਿਆ ਹੈ। ਬਾਕੀ ਤੁਸੀਂ ਵੀਰ ਹੋਣਾਂ ਨਾਲ ਜਿਹੜਾ ਤਾਲਮੇਲ ਕਰਕੇ, ਕੰਟੈਕਟ ਕਰਕੇ ਜਿਹੜਾ ਥੋੜ੍ਹਾ ਬਹੁਤਾ ਉੱਪਰ ਥੱਲੇ ਹੋ ਜਾਂਦਾ ਹੁੰਦਾ ਰੇਟ, ਮੌਕੇ ਤੇ ਜ਼ਰੂਰ ਤੁਸੀਂ ਫੋਨ ਕਰਕੇ ਕਰ ਸਕਦੇ ਹੋ। ਤੇ ਦੂਜੇ ਨੰਬਰ ਤੇ HF cross ਆ ਗਈ ਆਪਣੇ ਕੋਲ ਜੀ। ਸੋ ਵੀਰ ਜੀ, ਇਹਦੀ ਕੀ ਡਿਟੇਲ ਆ?
ਇਹਦੇ ਥੱਲੇ ਵੀਰ ਜੀ 15 ਲੀਟਰ ਦੁੱਧ ਤਿਆਰ ਜੇ।
ਠੀਕ ਹੈ।
ਅੱਜ 6 ਦਿਨ ਹੋ ਗਏ ਸੂਈ।
6 ਦਿਨ ਹੋ ਗਏ ਸੂਈ ਨੂੰ ਤੇ 15 ਲੀਟਰ ਜਿਹੜਾ ਕਿਸਾਨ ਵੀਰੋ ਦੁੱਧ ਤਿਆਰ ਮਿਲੇਗਾ ਤੇ ਮਗਰ ਬੱਚਾ, ਮਗਰ ਵੱਛੀ ਆ ਗਈ ਹੈ।
ਆ ਹਾਂਜੀ, ਤੀਜਾ ਸੂਆ।
ਠੀਕ ਆ, ਤੀਜਾ ਸੂਆ ਕਿਸਾਨ ਵੀਰੋ, ਜਿਹੜੀ ਆਪਾਂ ਤੁਹਾਨੂੰ ਦੂਜੇ ਨੰਬਰ ਤੇ ਵੈੜ ਵਿਖਾ ਰਹੇ ਆ, ਤੀਜਾ ਸੂਆ ਤੇ 15 ਲੀਟਰ ਬਿਲਕੁਲ ਜਿਹੜਾ ਤਿਆਰ ਹੈਗਾ ਜੀ ਮਿਲਕ ਇਹਦੇ ਥੱਲੇ। ਬਾਕੀ ਥਣਾਂ ਥੁਣਾ ਦੀ ਬਿਲਕੁਲ ਸਾਫ਼ ਆ, ਕੋਈ ਬਾਈ ਸ਼ਾਈ ਵਾਲਾ ਕੰਮ ਨਹੀਂ ਹੈਗਾ ਦੋਸਤੋ। ਤੇ ਚਾਰੇ ਥਣਾਂ ਦੀ ਜਿਹੜੀ ਵਿੱਥੀ ਹੈ, ਵਿਰਲਾਂ ਨੇ, ਉਹ ਵੀ ਪੂਰੀਆਂ ਨੇ, ਵੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਥਣ ਲੇਵੇ ਦੀ ਸਾਫ਼ ਆ ਕਿਸਾਨ ਵੀਰੋ। ਤੇ ਮੁੱਲ ਵੀਰ ਜੀ ਇਹਦਾ ਕੀ ਕਰ ਰਹੇ ਆਪਾਂ ਹੁਣ?
ਇਹਦਾ ਮੁੱਲ ਵੀਰ ਜੀ 50,000।
50,000 ਰੁਪਈਆ ਕਰਦੇ ਪਏ ਆ। ਠੀਕ ਆ, ਦੁੱਧ ਕੋਈ ਵਧਾ ਦੂਗੀ, 15 ਲੀਟਰ ਤੋਂ ਉੱਪਰ ਕਰ ਦੂਗੀ?
ਹਾਂਜੀ ਹਾਂਜੀ, 20 ਪਲੱਸ ਕਰੇਗਾ।
ਠੀਕ ਹੈ। ਸੋ ਇੱਕ ਤੀਜੇ ਨੰਬਰ ਤੇ ਵੀਰੋ ਜਿਹੜੀ ਵੈੜ ਆ ਗਈ, ਉਹ ਵੀ ਆਪਾਂ ਵੀਰ ਹੋਣਾਂ ਤੋਂ ਲੈ ਲਈਏ ਜਾਣਕਾਰੀ। ਸੋ ਵੀਰ ਜੀ, ਇਹਦੀ ਵੀ ਦੱਸ ਦਿਓ ਵੀ ਡਿਟੇਲ ਕੀ ਹੈਗੀ ਆ।
ਇਹ ਵੀਰ ਜੀ ਤੀਜਾ ਸੂਆ, ਇਹਦੇ ਮਗਰ ਵੀ ਵੱਛੀ।
ਠੀਕ ਹੈ, HF, ਇਹ ਵੀ HF pure ਚ ਹੀ ਆ ਗਈ ਜਾਂ ਥੋੜਾ ਕ੍ਰਾਸ ਹੈਗਾ ਵਿੱਚ?
ਨਹੀਂ, ਕ੍ਰਾਸ ਹੈ।
ਹੈਗਾ ਕ੍ਰਾਸ ਹੈ ਨਾ। ਠੀਕ ਹੈ, ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ 15 ਦਿਨ ਹੋ ਗਏ ਸੀ।
ਤੇ ਮਗਰ ਬੱਚਾ ਕੀ ਦੱਸਿਆ ਜੀ?
ਵੱਛੀ।
ਮਗਰ ਵੱਛੀ ਹੈ ਕਿਸਾਨ ਵੀਰੋ, ਤੇ 15 ਦਿਨ ਹੋ ਗਏ ਨਾ ਜੀ?
ਹਾਂਜੀ, ਇਹਨੂੰ ਸਵੇਰੇ ਕੱਟਾ ਚੁੰਘ ਗਿਆ।
ਅੱਛਾ ਜੀ, ਠੀਕ ਹੈ, ਠੀਕ ਹੈ। ਇਹਨੂੰ ਕੱਟਾ ਚੁੰਘ ਗਿਆ?
ਹਾਂਜੀ।
ਅੱਛਾ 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 ਅੱਛਾ।
11 ਕੁ।
ਠੀਕ ਆ। ਸੋ ਇਹਦਾ ਦੁੱਧ ਹੁਣ ਵੀਰ ਜੀ ਕਿੰਨਾ ਦੱਸਿਆ ਦੋ ਡੰਗ ਦਾ?
ਇਹਦੇ ਥੱਲੇ 17 ਕਿਲੋ ਦੁੱਧ ਤਿਆਰ।
17 ਲੀਟਰ ਦੋਸਤੋ ਜਿਹੜਾ ਇਹਦੇ ਥੱਲੇ ਦੁੱਧ ਹੈਗਾ, 15 ਦਿਨ ਦੀ ਸੂਈ ਆ। ਤੇ ਕੱਦ ਕਾਠੀ ਦੀ ਵੈੜ ਬਹੁਤ ਵਧੀਆ, ਚੰਗੀ ਸਾਫ਼ ਹੈਗੀ ਸਾਰੇ ਬੰਨਿਓ, ਉੱਪਰੋਂ ਵੀ ਸਾਫ਼ ਆ ਤੇ ਥਣ ਲੇਵੇ ਦੀ ਬਿਲਕੁਲ ਸਾਫ਼ ਆ, ਉਹ ਵੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਬਾਕੀ ਦੋਸਤੋ, ਜਿੰਨੇ ਵੀ ਪਸ਼ੂ ਵਿਖਾਏ ਨੇ, ਤਸੱਲੀ ਤੁਹਾਡੀ ਆਪਣੀ ਆ। ਵੀਰ ਹੋਣਾਂ ਦੇ ਟਿਕਾਣੇ ਤੇ ਪਹੁੰਚ ਕੇ, ਅੱਡੇ ਤੇ ਪਹੁੰਚ ਕੇ ਆਪਣੀ ਤਸੱਲੀ ਤੁਸੀਂ ਆਪ ਨੇ ਕਰਨੀ। ਚੁਆਈ ਜਿਹੜੀ ਆ ਬਿਲਕੁਲ, ਵੈਸੇ ਚੁਆਈ ਦਾ ਟਾਈਮ ਹੋਇਆ ਵੀ ਪਿਆ, ਪਰ ਇੰਨੀ ਜਿਹੜੀ ਕਵਰੇਜ ਆਪਾਂ ਚੁਆਈ ਦੀ ਨਹੀਂ ਕਰ ਸਕਦੇ, ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਜਾਣੀ ਆ। ਸੋ ਪਸ਼ੂ ਜਿਹੜੇ ਦੋਸਤੋ 14-15 ਦਿਖਾਉਣੇ ਵੀ ਸੀਗੇ ਤੇ ਬਾਕੀ ਜੇਕਰ ਚੁਆਈ ਦੀ ਆਪਾਂ ਵੀਡੀਓ ਕਰਦੇ ਤੇ ਜ਼ਿਆਦਾ ਸਮਾਂ ਲੰਮਾ ਚਲਾ ਜਾਣਾ ਸੀਗਾ। ਸੋ ਇੱਕ ਵੀਰ ਜੀ, ਚੌਥੇ ਨੰਬਰ ਤੇ ਜਿਹੜੀ ਇਹ ਵੈੜ ਹੈਗੀ ਆ।
ਇਹ ਵੀਰ ਜੀ ਪਹਿਲਣ ਵੱਛੀ ਆ।
ਜੀ।
20 ਪਲੱਸ, 20 ਕਿਲੋ ਪਲੱਸ ਦੁੱਧ ਹੀ ਇਹਦੇ ਥੱਲੇ। ਇਹਨੂੰ ਬੁਖਾਰ ਚੜ ਗਿਆ ਕੱਲ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਮਗਰ ਬੱਚਾ ਇਹਦੇ ਜੀ?
ਇਹਦੇ ਮਗਰ ਵੀ ਵੱਛੀ।
ਵੱਛੀ ਹੈ ਮਗਰ।
ਹਾਂਜੀ।
ਠੀਕ ਹੈ ਜੀ। ਬਾਕੀ ਦੋਸਤੋ ਵੇਖ ਸਕਦੇ ਹੋ, ਅਮਰੀਕਨ ਗਾਂ ਹੈ, ਕਿਸੇ ਚੰਗੇ ਮਤਲਬ ਕਿ ਸੀਮਨ ਦੀ ਕਹਿ ਸਕਦੇ ਆ। ਤੇ ਦੁੱਧ ਹੁਣ ਵੀਰ ਜੀ, ਮਤਲਬ ਬੁਖਾਰ ਚੜ੍ਹਨ ਤੋਂ ਬਾਅਦ ਦਾ ਹੁਣ ਦੁੱਧ ਕਿੰਨਾ ਹੈਗਾ ਥੱਲੇ?
ਹੁਣ ਵੀਰ ਜੀ 13 ਕੁ ਲੀਟਰ ਜੀ, ਕੱਲ ਦਾ ਬੁਖਾਰ ਹੋ ਗਿਆ, ਵੱਛੀ ਦੁੱਧ ਚ।
ਠੀਕ ਹੈ ਜੀ। 13 ਲੀਟਰ ਦੋਸਤੋ ਜਿਹੜਾ ਦੁੱਧ ਹੈਗਾ, ਮਗਰ ਜਿਹੜਾ ਬੱਚਾ ਇਸ ਦੇ ਉਹ ਵੱਛੀ ਆ, ਤੇ ਵੱਛੀ ਵੀ ਤੁਸੀਂ ਵੇਖ ਸਕਦੇ ਹੋ।
ਠੀਕ ਆ। ਸੋ ਵੀਰ ਜੀ, ਇਹਦਾ ਮੁੱਲ ਕੀ ਕਰਦੇ ਪਏ ਆ?
ਇਹਦਾ ਮੁੱਲ ਵੀਰ ਜੀ 55।
55,000 ਆ ਜੀ। ਸੋ ਇੱਕ ਵੀਰ ਜੀ ਆਪਣਾ ਦੁਬਾਰਾ ਨਾਮ ਇੱਕ ਵਾਰੀ ਆਪਣੇ ਵੀਰਾਂ ਨੂੰ ਜ਼ਰੂਰ ਦੱਸ ਦਈਏ।
ਨਾਮ ਮੇਰਾ ਮਨਦੀਪ ਸਿੰਘ, ਪਿੰਡ ਮੰਡਿਆਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਠੀਕ ਹੈ ਜੀ। ਠੀਕ ਹੈ ਮਨਦੀਪ ਵੀਰ ਜੀ, ਇਹ ਕਿਹੜੇ ਕੰਟੈਕਟ ਨੰਬਰ ਉਹ ਜ਼ਰੂਰ ਦੱਸ ਦਈਏ ਆਪਣੇ ਵੀਰਾਂ ਨੂੰ।
99156 98561।
ਹਾਂਜੀ, ਇੱਕ ਜੇ ਹੋਰ ਨੰਬਰ ਹੈਗਾ, ਕਿਉਂਕਿ ਕਈ ਵਾਰ ਨਾ ਫੋਨ ਬਿਜ਼ੀ ਹੋ ਜਾਂਦਾ।
WhatsApp ਵਾਲਾ ਨੰਬਰ ਹੈਗਾ ਮੇਰੇ ਬ੍ਰਦਰ ਦਾ, 98786 32504।
ਹਾਂਜੀ, ਠੀਕ ਆ, ਇਹ WhatsApp ਤੇ ਨੰਬਰ ਹੈ ਨਾ ਜੀ।
ਹਾਂਜੀ ਹਾਂਜੀ।
ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾ ਦੇ ਕੋਲ ਜਿਹੜੇ ਐਨੀਮਲ ਤੇ ਸਾਰੇ ਪਸ਼ੂ ਆ ਵੀਰ ਹੋਣਾ ਦੇ ਕੋਲ ਇਸ ਟਾਈਮ ਜਿਹੜੇ ਅਵੇਲੇਬਲ ਨੇ। ਚੁਆਈ ਦੋਸਤੋ ਵੀਰ ਹੋਣਾ ਦੇ ਹੁਣ ਹੋ ਰਹੀ ਹੈ ਚੁਆਈ, ਕੁਝ ਸਮੇਂ ਬਾਅਦ ਵੀਰ ਹੋਣਾ ਕਰ ਲੈਣੀ ਹੈ। ਸ਼ਾਮ ਦਾ ਜਿਹੜਾ ਦੋਸਤੋ 6:30 ਤੋਂ 7 ਵਜੇ ਦਾ ਹੁਣ ਸਮਾਂ ਹੈਗਾ। ਅੱਜ ਜਿਹੜੀ ਤਰੀਕ ਆ ਦੋਸਤੋ, ਇਹ 6 ਤਰੀਕ ਹੈਗੀ ਆ। ਸੋ ਕਿਸੇ ਮੇਰੇ ਵੀਰ ਭਰਾ ਨੂੰ ਇਹ ਜਿਹੜੇ ਪਸ਼ੂ ਪਸੰਦ ਆਉਣ, ਤੁਸੀਂ ਵੀਰ ਹੋਣਾ ਦੇ ਨਾਲ ਕੰਟੈਕਟ ਕਰਕੇ ਪਸ਼ੂ ਖਰੀਦ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।